ਕਾਂਗਰਸ ਦੇ ਵਿੱਚ ਨਾਰਾਜ਼ਗੀਆਂ ਸਭ ਤੋਂ ਪਹਿਲਾਂ ਨੇ, ਔਰ ਨਾਰਾਜ਼ਗੀ ਵੀ ਇਸ ਕਦਰ ਹੁੰਦੀ ਹੈ, ਪਾਰਟੀ ਛੱਡ ਦਿੱਤੀ ਜਾਂਦੀ ਹੈ। ਦਲਵੀਰ ਸਿੰਘ ਗੋਲਡੀ ਨੇ ਜਿਹੜਾ ਫੈਸਲਾ ਲਿਆ, ਉਸ ਵਿੱਚ ਲਿਖਿਆ ਸਾਫ਼-ਸਾਫ਼ ਮੋਟੇ ਅੱਖਰਾਂ 'ਚ ਕਿ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਨਾਰਾਜ਼ਗੀ ਹੈ, ਇਸ ਕਰਕੇ ਪਾਰਟੀ ਛੱਡ ਰਹੇ ਹਾਂ। ਔਰ ਇਸ ਪਾਰਟੀ ਛੱਡਣ ਦੇ ਨਾਲ ਦਲਵੀਰ ਸਿੰਘ ਗੋਲਡੀ ਦੇ ਨਾਲ ਕਿੰਨਾ ਕੁ ਫਰਕ ਪੈਣਾ ਕਾਂਗਰਸ ਨੂੰ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਪਾਰਟੀ ਇੱਕ ਤੇ ਤੁਹਾਡਾ ਕੋਈ ਫਿਊਚਰ ਤੇ ਲੱਗ ਨਹੀਂ ਰਿਹਾ ਕਿ ਤੁਹਾਡੀ ਸੈਂਟਰ 'ਚ ਸਰਕਾਰ ਬਣ ਗਈ ਤੇ ਅਸੀਂ ਸ਼ਾਇਦ ਮੈਂਬਰ ਪਾਰਲੀਮੈਂਟ ਬਣ ਜਾਂਦੇ ਤੇ ਸੈਂਟਰ 'ਚ ਵਜ਼ੀਰ ਬਣ ਜਾਂਦੇ। ਪਰ ਸਾਰੇ ਕੀ ਐਮਪੀ ਬਣਨੇ ਜ਼ਰੂਰੀ ਹੁੰਦੇ ਨੇ? ਸਾਰੇ ਐਮਐਲਏ ਬਣਨੇ ਜ਼ਰੂਰੀ ਹੁੰਦੇ ਨੇ? ਸਾਰੇ ਮੁੱਖ ਮੰਤਰੀ ਬਣਨੇ ਜ਼ਰੂਰੀ ਹੁੰਦੇ ਨੇ? ਹੁਣ ਕਾਂਗਰਸ ਪਾਰਟੀ ਦੇ ਹਾਲਾਤ ਇਹ ਨੇ ਕਿ ਸੱਤਾ ਤੋਂ ਬਾਹਰ ਹੋ ਗਏ ਨੇ, ਪਰ ਉਹਨਾਂ ਨੂੰ ਭੁੱਖ ਜਿਹੀ ਆ ਗਈ ਕੁਰਸੀ ਦੀ। ਉਸ ਚੱਕਰ ਦੇ ਵਿੱਚ ਇਹਨਾਂ ਲੱਗਦਾ ਕਿ ਅਸੀਂ ਐਮਪੀ ਬਣਨਾ ਚਾਹੀਦਾ ਸੀ। ਸਤਾਈ ਹਲੇ ਸਤਾਈ ਆਉਣੀ ਆ, ਪਹਿਲਾਂ ਹੀ ਮੁੱਖ ਮੰਤਰੀ ਬਣਨ ਦੇ ਸ਼ਦਾਈ ਹੋ ਗਏ ਨੇ। ਕਿੰਨੇ ਪੰਜਾਬ ਦੇ ਵਿੱਚ ਸੱਤ ਅੱਠ ਤੇ ਕਾਂਗਰਸ ਦੇ ਹੀ ਮੁੱਖ ਮੰਤਰੀ ਬਣਨ ਦੇ ਚਿਹਰੇ ਤੁਰੇ ਫਿਰਦੇ ਨੇ। ਐਮਪੀ ਤੋਂ ਨਾਰਾਜ਼ ਹੋ ਜਾਂਦੇ ਕਿ ਮੈਨੂੰ ਟਿਕਟ ਮਿਲਣੀ ਚਾਹੀਦੀ, ਮੇਰਾ ਹੱਕ ਮਾਰ ਦਿੱਤਾ ਗਿਆ, ਸਾਡੇ ਇਲਾਕੇ ਦਾ ਹੱਕ ਮਾਰ ਦਿੱਤਾ ਗਿਆ। ਹੁਣ ਸਵਾਲ ਹੈ ਕਿ ਜੇ ਤੁਹਾਡੇ ਇਲਾਕੇ ਦਾ ਹੱਕ ਮਾਰ ਦਿੱਤਾ ਗਿਆ ਤੇ ਫਿਰ ਸੁਨੀਲ ਜਾਖੜ ਜੋ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਕਦੋਂ ਭੇ ਗੁਰਦਾਸਪੁਰ ਕਿਉਂ ਭੇਜ ਦਿੱਤਾ? ਇਹ ਤਾਂ ਕਾਂਗਰਸ ਪਾਰਟੀ ਨੂੰ ਐਡਜਸਟਮੈਂਟ ਦੇਖਣੀ ਚਾਹੀਦੀ ਹੈ। ਪਰ ਦਲਬੀਰ ਸਿੰਘ ਗੋਲਡੀ ਨੂੰ ਲੱਗਾ ਕਿ ਉਹ ਉਹਦੇ ਨਾਲ ਧੋਖਾ ਹੈ। ਦੇਖੋ, ਜਿੰਨਾ ਧੋਖਾ ਕੀਤਾ, ਜਾਂ ਤੇ ਉਹਨੂੰ ਤਿਆਰੀ ਨਾ ਕਰਵਾਉਂਦੇ। ਪਹਿਲਾਂ ਤੇ ਬਾਈ ਇਲੈਕਸ਼ਨ ਹਾਰ ਗਏ, ਫਿਰ ਬਾਈ ਇਲੈਕਸ਼ਨ ਤੋਂ ਬਾਅਦ ਕਿਹਾ ਕਿ ਤੂੰ ਚੱਕੀ ਜਾ ਫੱਟੇ, ਤੁਸੀਂ ਕੰਮ ਕਰਦੇ ਰਹੋ। ਜਦੋਂ ਟਿਕਟ ਦੀ ਵਾਰੀ ਉੱਥੇ ਸੁਖਪਾਲ ਸਿੰਘ ਖਹਿਰਾ ਆ ਗਿਆ, ਨਾਮ ਆ ਗਿਆ।
ਪਰ ਇੱਕ ਗੱਲ ਸਮਝ ਨਹੀਂ ਆਈ, ਜਦੋਂ ਨਾਮ ਖਹਿਰਾ ਸਾਹਿਬ ਦਾ ਆ ਗਿਆ ਕਿ ਉਮੀਦਵਾਰ ਹੋਣਗੇ, ਉਦੋਂ ਦਲਵੀਰ ਸਿੰਘ ਗੋਲਡੀ ਨੇ ਇੱਕ ਆਪਦੀ ਨਾਰਾਜ਼ਗੀ ਵੀ ਜ਼ਾਹਰ ਕੀਤੀ, ਨਾਲ ਇਹ ਐਲਾਨ ਕਰਤਾ ਕਿ ਮੈਂ ਪਾਰਟੀ ਨਹੀਂ ਛੱਡਦਾ, ਮੈਂ ਪਾਰਟੀ ਨਾਲ ਪ੍ਰਚਾਰ ਕਰੂੰਗਾ, ਸਵਾਗਤ ਵੀ ਕਰੂੰਗਾ। ਕਹਿੰਦੇ ਸਭ ਤੋਂ ਦਲੇਰ ਲੀਡਰ ਹੀ ਸਾਡੇ ਕਾਂਗਰਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ। ਪਰ ਇਹੋ ਜਿਹੀ ਕਿਹੜੀ ਗੱਲ ਹੋਈ ਕਿ ਤਿੰਨਾਂ ਚਾਰਾਂ ਦਿਨਾਂ ਬਾਅਦ ਹਿਰਦੇ ਪਰਿਵਰਤਨ ਹੋ ਗਿਆ, ਫੈਸਲਾ ਪਲਟ ਗਿਆ?
ਦੇਖੋ, ਇੱਕ ਤੇ ਲੀਡਰ ਜੋ ਕਹਿੰਦੇ ਉਹ ਕਰਦੇ ਨਹੀਂ, ਜੋ ਕਰਦੇ ਹੁੰਦੇ ਉਹ ਕਹਿੰਦੇ ਨਹੀਂ। ਇਹੀ ਤਾਂ ਕਹਿੰਦੇ ਤੁਹਾਡੀ ਕਹਿਣੀ ਤੇ ਕਰਨੀ 'ਚ ਫਰਕ ਹੈ। ਪਰ ਹੋ ਸਕਦਾ ਕਿ ਜਿਵੇਂ ਉਹ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਗਏ ਨੇ, ਉਦੋਂ ਬੀਬੀ ਰਜਿੰਦਰ ਕੌਰ ਭੱਠਲ ਵੀ ਬੈਠੇ, ਉਹਦੇ 'ਚ ਸਟੇਟਮੈਂਟ ਵੀ ਦਿੱਤੀ ਆ। ਪਰ ਉਸ ਤੋਂ ਬਾਅਦ ਹੋ ਸਕਦਾ ਕਿ ਜਿਹੜੇ ਉਹਦੇ ਹਲਕੇ 'ਚ ਪ੍ਰੋਗਰਾਮ ਹੋਣ ਉਹਨਾਂ ਨੂੰ ਸੱਦਿਆ ਨਾ ਜਾਂਦਾ ਹੋਵੇ, ਜਾਂ ਉਹਨਾਂ ਦੀ ਪ੍ਰੋਗਰਾਮ ਜਿਹੜੇ ਬਣਦੇ ਹੋਣਗੇ ਪਿੰਡੋਂ ਪਿੰਡ, ਉਹਨਾਂ ਦੀ ਬਿਨਾਂ ਮਨਜ਼ੂਰੀ ਤੋਂ ਬਣਦੇ ਹੋਣਗੇ, ਉਹਨਾਂ ਨੂੰ ਪਤਾ ਹੀ ਬਾਅਦ 'ਚ ਲੱਗਦਾ ਹੋਊਗਾ। ਇਹਦੇ 'ਚ ਤੇ ਜੇ ਲੱਗਦਾ ਕਿ ਹੋ ਸਕਦਾ ਉਹਦੇ 'ਚ ਕਿਤੇ ਨਾ ਕਿਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਪਾਸੋਂ ਕਮੀ ਰਹਿ ਗਈ, ਜਾਂ ਹੋ ਸਕਦਾ ਸੁਖਪਾਲ ਸਿੰਘ ਖਹਿਰਾ ਦੇ ਪਾਸੋਂ ਕੋਈ ਕਮੀ ਰਹਿ ਗਈ। ਪਰ ਜਿਹੜਾ ਉਹਨਾਂ ਨੇ ਅੱਜ ਅਹੁਦੇ ਤੋਂ ਅਸਤੀਫਾ ਦਿੱਤਾ ਬਤੌਰ ਜ਼ਿਲ੍ਹਾ ਪ੍ਰਧਾਨ ਸੰਗਰੂਰ ਦੇ ਸੀ ਕਾਂਗਰਸ ਕਮੇਟੀ ਦੇ ਨਾਲ ਪਾਰਟੀ ਦੇ ਮੁੱਢਲੇ ਮੈਂਬਰਸ਼ਿਪ ਵੀ ਉਹਨਾਂ ਜਿਹੜਾ ਅਸਤੀਫਾ ਦਿੱਤਾ, ਉਹਦੇ 'ਚ ਕਾਂਗਰਸ ਪਾਰਟੀ ਦਾ ਕੀ ਨੁਕਸਾਨ ਹੋ ਜਾਊਗਾ? ਉਹਦੇ 'ਚ ਤੇ ਦਲਬੀਰ ਸਿੰਘ ਗੋਲਡੀ ਦਾ ਹੋਊਗਾ। ਹੁਣ ਕਿੱਥੇ ਜਾਓਗੇ ਤੁਸੀਂ? ਕੀ aam aadmi party 'ਚ ਸ਼ਾਮਲ ਹੋਗੇ, ਜਾਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਜਾਓਗੇ, ਜਾਂ ਫਿਰ ਬੀਜੇਪੀ 'ਚ ਸ਼ਾਮਲ ਹੋ ਜਾਓਗੇ? ਉਹਦੇ 'ਚ ਕਾਂਗਰਸ ਪਾਰਟੀ ਜਾਂ ਕਿਸੇ ਪਾਰਟੀ ਨੂੰ ਫਰਕ ਨਹੀਂ ਪੈਂਦਾ। ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਦੇ ਦਲਬੀਰ ਸਿੰਘ ਗੋਲਡੀ ਛੱਡ ਕੇ ਚਲੇ ਗਏ ਤੇ ਕੀ ਉੱਥੇ ਧੂਰੀ ਦੇ ਵਿੱਚ ਇੱਕੋ ਦਲਬੀਰ ਸੀ, ਇੱਕੋ ਗੋਲਡੀ ਸੀ, ਹੋਰ ਕੋਈ ਲੀਡਰ ਨਹੀਂ ਹੋ ਸਕਦਾ? ਕੀ ਪਤਾ ਨੰਬਰ ਟੂ ਹੋਣ ਜਾਂ ਬੰਦਾ ਲੀਡਰ ਹੈ ਕਿ ਹੋਰ ਕਿਸੇ ਦੀ ਡਿਊਟੀ ਲਗਾ ਦਿੱਤੀ ਜਾਵੇ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਹੋਣੀ ਕਹਿੰਦੇ ਸੀ ਕਿ ਮੈਂ ਸਿਆਸਤ 'ਚ ਜਿੱਤਾਂ ਜਾਂ ਹਾਰਾਂ, ਪਰ ਜਦੋਂ ਸਾਡੀ ਸਰਕਾਰ ਆਈ, ਇਹਦੀ ਇਹਦੀ ਗੱਡੀ ਤੇ ਝੰਡੀ ਹੋਊਗੀ ਵੀ ਮੈਂ ਹੀ ਮੰਤਰੀ ਬਣਾਵਾਂਗੇ ਨਾ। ਹੁਣ ਦਲਬੀਰ ਸਿੰਘ ਗੋਲਡੀ ਖਫਾ ਕਿਸ ਤੋਂ, ਸੁਖਪਾਲ ਸਿੰਘ ਖਹਿਰਾ ਤੋਂ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਤੋਂ? ਰੈਜੀਗਨੇਸ਼ਨ ਦੇ ਕੇ ਫੋਨ ਬੰਦ ਕਰ ਲੈਂਦੇ ਨੇ, ਪਰਿਵਾਰ ਨਾਲ ਕਿਤੇ ਚਲੇ ਗਏ ਨੇ ਜਾਂ ਘੁੰਮਣ ਚਲੇ ਗਏ ਜਾਂ ਚੁੱਪ ਕਰਕੇ ਬੈਠ ਕੇ ਨੇ। ਪਰ ਮੈਨੂੰ ਲੱਗਦਾ ਕਿ ਅਸਤੀਫਾ ਦੇ ਕੇ ਕੀ ਰੋਸੇ ਦੂਰ ਹੋ ਜਾਣਗੇ? ਅਸਤੀਫਾ ਦੇ ਕੇ ਤੁਹਾਡੀ ਸਿਆਸਤ ਸ਼ੁਰੂ ਹੋ ਜਾਏਗੀ। ਜੇ ਤੁਹਾਨੂੰ ਰੋਸਾ ਪਾਰਟੀ ਦੇ ਅੱਗੇ ਰੱਖੋ ਨਾ, ਤੁਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਾਂਗਰਸ ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਬੜਾ ਇੰਪੋਰਟੈਂਟ ਪੋਸਟ ਆ, ਤੁਸੀਂ ਐਮ ਐਲ ਏ ਰਹਿ ਚੁੱਕੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ। ਠੀਕ,
ਜਦੋਂ ਪਹਿਲਾਂ ਲਾਈਵ ਹੋਏ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਸੀ ਇੱਕ ਸ਼ਬਦ, ਕਹਿੰਦੇ ਇੱਕ ਕਾਂਗਰਸ ਦਾ ਬਹੁਤ ਵੱਡਾ ਲੀਡਰ ਹੈ ਪੰਜਾਬ ਦਾ, ਮੈਨੂੰ ਬਹੁਤ ਤੰਗ ਕਰਦਾ।
ਹਾਂ ਨਾ, ਉਹਦੀ ਸ਼ਿਕਾਇਤ ਤਾਂ ਕਰ ਹੀ ਸਕਦੇ ਸੀ। ਮੰਨ ਲਓ ਜੇ ਪੰਜਾਬ ਦਾ ਕੋਈ ਕਾਂਗਰਸ ਦਾ ਲੀਡਰ ਤੇ ਉਹਦੇ ਉੱਪਰ ਤੇ ਦਿੱਲੀ ਵਾਲੇ ਵੀ ਬੈਠੇ ਹੈਗੇ ਨੇ, ਪਰ ਕਿਤੇ ਨਾ ਕਿਤੇ ਲੱਗਦਾ ਗੈਪ ਔਰ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਆ ਨਾ, ਉਹ ਖੁਦ ਨੁਕਸਾਨ ਕਰ ਰਹੇ। ਇਸ ਸਥਿਤੀ ਦੇ ਵਿੱਚ ਪੰਜਾਬ ਤੋਂ ਕਾਂਗਰਸ ਪਾਰਟੀ ਪ੍ਰਤੀ ਲੋਕਾਂ ਦੇ ਕਿ ਮਜ਼ਬੂਤ ਪਾਰਟੀ ਬਾਕੀਆਂ ਦੇ ਮੁਕਾਬਲੇ, ਕਿਉਂਕਿ ਅਕਾਲੀ ਦਲ ਇੰਨਾ ਮਜ਼ਬੂਤ ਨਹੀਂ ਲੱਗ ਰਿਹਾ, ਬੀਜੇਪੀ ਦਾ ਵਿਰੋਧ ਹੋ ਰਿਹਾ, aam aadmi party ਦਾ ਮਜ਼ਬੂਤ ਵਿਰੋਧ ਹੋ ਰਿਹਾ। ਇਹ ਜਿਹੜੀਆਂ ਮੁੱਖ ਚਾਰ ਪਾਰਟੀਆਂ ਨੇ, ਚਾਰ ਪਾਰਟੀਆਂ 'ਚੋਂ ਕਾਂਗਰਸ ਪਾਰਟੀ ਮਜ਼ਬੂਤ ਲੱਗ ਰਹੀ, ਪਰ ਜਿਸ ਹਿਸਾਬ ਦੇ ਨਾਲ ਟਿਕਟਾਂ ਵੰਡੀਆਂ, ਜਿਸ ਹਿਸਾਬ ਦੇ ਨਾਲ ਕਾਂਗਰਸ ਦੇ ਵਿੱਚ ਨਾਰਾਜ਼ਗੀਆਂ ਨੇ, ਉਹਦੇ ਚੱਲਦਿਆਂ ਅਗਰ ਇਹ ਦੇਖਿਆ ਜਾਵੇ ਤੇ ਲੱਗਦਾ ਸਭ ਤੋਂ ਕਮਜ਼ੋਰ ਪਾਰਟੀ ਨਾ ਕਿਤੇ ਸਾਬਤ ਹੋਵੇ। ਟਿਕਟਾਂ ਦੀ ਵੰਡ ਬੜੀ ਗਲਤ ਹੋਈ ਆ, ਬੜੇ ਦੋਸ਼ ਲੱਗ ਰਹੇ ਨੇ। ਹੁਣ ਨਾਰਾਜ਼ਗੀ ਦੇਖੋ ਨਾ, ਕਿੰਨੇ ਜਾਣੇ ਛੱਡ ਕੇ ਚੱਲ ਗਏ ਹੈਗੇ, ਰੋਜ਼ ਕੋਈ ਨਾ ਕੋਈ ਛੱਡ ਕੇ ਚੱਲ, ਤੁਹਾਡੇ ਐਮਪੀ ਛੱਡ ਕੇ ਜਾ ਰਹੇ ਨੇ, ਤੁਹਾਡੇ ਐਮਐਲਏ ਛੱਡ ਕੇ ਜਾ ਰਹੇ ਨੇ, ਰੋਜ਼ ਕੋਈ ਨਾ ਕੋਈ ਹੁੰਦਾ ਕਾਂਗਰਸ ਛੱਡ ਕੇ ਜਾ ਰਹੇ, ਤੇ ਜੇ ਆ ਰਹੇ ਨੇ ਤੇ ਉਹ ਉੱਦਾਂ ਦੇ ਆ ਰਹੇ ਨੇ। ਤੇ ਇਸ ਕਰਕੇ ਇਹ ਜਿਹੜਾ ਮਸਲਾ ਦਲਬੀਰ ਸਿੰਘ ਗੋਲਡੀ ਦਾ ਕਿ ਪਾਰਟੀ ਤੋਂ ਮੁੱਢਲੀ ਮੈਂਬਰਸ਼ਿਪ ਤੋਂ ਮੈਂ ਛੱਡਦਾ, ਹੋ ਸਕਦਾ ਕਿ ਇੱਥੇ ਸੁਖਪਾਲ ਸਿੰਘ ਖਹਿਰਾ ਦਾ ਨੁਕਸਾਨ ਹੋ ਜੇ, ਤੇ ਜੇ ਸੁਖਪਾਲ ਸਿੰਘ ਖਹਿਰਾ ਦਾ ਨੁਕਸਾਨ ਤਾਂ ਕਾਂਗਰਸ ਪਾਰਟੀ ਦਾ ਹੋਏਗਾ, ਪਰ ਹੋ ਸਕਦਾ ਕਿ ਉੱਥੇ ਕੋਈ ਬੰਦਾ ਹੋਰ ਵੀ ਖੜਾ ਜੇ ਕਿ ਜਿਹਨੂੰ ਥਾਪੜਾ ਦਿੱਤਾ ਜਾਵੇ ਕਿ ਖਿੱਚ ਕੇ ਰੱਖੋ, ਅਗਲੀ ਟਿਕਟ ਹੀ ਆ। ਉੱਥੇ ਤੇ ਸਾਰੇ ਬੈਠੇ ਹੀ ਆ ਨਾ ਤਿਆਰ, ਕਿਹੜੇ ਵੇਲੇ ਕਹਿੰਦਾ ਕਿ ਬੰਦਾ ਕਦੋਂ ਜਾਊਗਾ ਤੇ ਮੇਰੀ ਵਾਰੀ ਆਊਗੀ। ਤੇ ਹੁਣ ਸਾਰੇ ਐਮਪੀ ਕਰਕੇ ਇਹ ਘੱਟੋ ਘੱਟ ਇਹ ਤੇ ਚਾਹੀਦਾ ਕਾਂਗਰਸ ਪਾਰਟੀ ਨੂੰ, ਸਾਰੀਆਂ ਪਾਰਟੀਆਂ ਨੂੰ, ਕਿ ਇੱਕ ਤੇ ਜਿੱਤੇ ਹੋਏ ਐਮਐਲਏ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਸੀ, ਹਾਰੇ ਹੋਏ ਐਮਐਲਏ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਸੀ।
ਜ਼ਿਆਦਾਤਰ ਜਦੋਂ
ਐਮਪੀ ਵਾਸਤੇ ਤੁਹਾਡੇ ਕੋਲ ਚਿਹਰੇ ਤੇ ਹੋਰ ਹੋਣੇ ਚਾਹੀਦੇ ਨੇ। ਪਰ ਹੁਣ ਦੇਖੋ ਨਾ, ਇੱਕ ਕਾਂਗਰਸ ਪਾਰਟੀ ਨੇ ਵੀ ਆਪਣੇ ਐਮਐਲਏ ਨੂੰ ਐਮਪੀ ਦੀਆਂ ਟਿਕਟਾਂ ਦੇ ਦਿੱਤੀਆਂ, aam aadmi party ਨੇ ਵੀ ਐਮਐਲਏ ਐਮਪੀ ਦੀਆਂ ਟਿਕਟਾਂ ਦੇ ਦਿੱਤੀਆਂ। ਬਹੁਤ ਸਾਰੇ ਜਦੋਂ ਰਿਜ਼ਲਟ ਚਾਰ ਜੂਨ ਤੋਂ ਆਉਣਗੇ, ਘੱਟੋ ਘੱਟ ਪੰਜਾਬ ਦੇ ਪੰਜ ਸੱਤ ਤੇ ਬਾਈ ਇਲੈਕਸ਼ਨ ਹੋਏ, ਦੋ ਤੇ ਵੱਟ ਤੇ ਪਈਆਂ, ਕਿਉਂਕਿ ਦੋਨਾਂ ਦੇ ਤਾਂ ਅਸਤੀਫਾ ਦੇ ਦਿੱਤਾ ਸ਼ੀਤਲ ਅੰਗੁਰਾਲ ਨੇ ਔਰ ਡਾਕਟਰ ਰਾਜਕੁਮਾਰ ਚੱਬੇਵਾਲ। ਉਹ ਵੱਖਰੀ ਗੱਲ ਕਿ ਸਪੀਕਰ ਸਾਹਿਬ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ, ਕਿਉਂਕਿ ਸਰਕਾਰ ਹਲੇ ਬੋਝ ਨਹੀਂ ਝੱਲਣਾ ਚਾਹੁੰਦੀ, ਕਿਉਂਕਿ ਬਾਈ ਇਲੈਕਸ਼ਨ ਆ, ਜੇ ਇਕੱਠੀ ਹੋ ਗਈਆਂ ਸਰਕਾਰ ਦੀ ਦੋ ਇਲੈਕਸ਼ਨ ਇਹਨਾਂ ਸੋ ਸੀਟਾਂ ਤੋਂ ਹਾਰ ਵੀ ਹੋ ਸਕਦੀ ਹੈ। ਇਸ ਕਰਕੇ ਉਹ ਅਜੇ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ, ਹੋ ਸਕਦਾ ਇਸ ਤੋਂ ਬਾਅਦ ਵੀ ਨਾ ਕਰਨ ਪ੍ਰਵਾਨ। ਪਰ ਇਹ ਜਿਹੜਾ ਕਿ ਮੈਂ ਹੀ ਐਮਪੀ ਬਣਾ ਤੇ ਮੈਂ ਹੀ ਮੰਤਰੀ ਬਣਾ, ਕਾਂਗਰਸ ਪਾਰਟੀ ਇਸੇ ਕਰਕੇ ਕਮਜ਼ੋਰ ਕਿਉਂ ਆ? ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਿਸਿਪਲਨ ਹੈ ਨਹੀਂ ਆ। ਕਾਂਗਰਸ ਪਾਰਟੀ ਦੇ ਵਿੱਚ ਵਫਾਦਾਰੀ ਲੀਡਰਾਂ 'ਚ ਖਤਮ ਹੋ ਗਈ ਆ। ਜਿਸ ਪਾਰਟੀ ਦੇ ਲੀਡਰਾਂ ਦੀ ਵਫਾਦਾਰੀ ਖਤਮ ਹੋ ਗਈ ਨਾ, ਉਹ ਪਾਰਟੀ ਅੱਜ ਵੀ ਗਈ ਤੇ ਕੱਲ੍ਹ ਵੀ ਗਈ।